ਉਨਤਾਲੀਵੇਂ ਸਾਲਾਨਾ ਸਮਾਗਮਾਂ ਦੀ ਅੱਜ ਸਮਾਪਤੀ ਹੋਈ ਹੈ। ਰਾਮਾ ਪਿੰਡ ਖੜੇ ਹਾਂ। ਬਾਬਾ ਸਰਵੰਗੀ ਕਮੇਟੀ ਅਤੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਉਨਤਾਲੀਵਾਂ ਸਾਲਾਨਾ ਜਿਹੜੇ ਸਮਾਗਮ ਚੱਲ ਰਹੇ ਸੀਗੇ, ਅੱਜ ਇੱਕੀ ਸ਼੍ਰੀ ਅਖੰਡ ਪਾਠ ਸਾਹਿਬ ਦੀ ਲੜੀ ਦੇ ਭੋਗ ਪਾਏ ਗਏ ਨੇ। ਭੋਗ ਤੋਂ ਉਪਰੰਤ ਗੁਰੂ ਕਾ ਲੰਗਰ ਹੈ ਜਿਹੜਾ ਉਹ ਅਟੁੱਟ ਵਰਤਾਇਆ ਗਿਆ। ਰਾਮਾ ਮੰਡੀ ਦੇ ਨੇੜ ਲੱਗਦੇ ਇਲਾਕੇ ਦੀਆਂ ਸੰਗਤਾਂ ਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਹਾਜ਼ਰੀ ਭਰੀ ਹੈ। ਭੋਗ ਤੋਂ ਉਪਰੰਤ ਗੁਰੂ ਕਾ ਲੰਗਰ ਜਿੱਥੇ ਅਟੁੱਟ ਵਰਤਾਇਆ ਗਿਆ, ਉੱਥੇ ਨਾਲ ਹੀ ਲੋਕ ਭਲਾਈ ਸੇਵਾ ਸੰਮਤੀ ਰਾਮਾ ਮੰਡੀ ਵੱਲੋਂ ਵਿਸ਼ਾਲ ਖੂਨਦਾਨ ਕੈਂਪ ਵੀ ਲਗਾਇਆ ਗਿਆ, ਜਿੱਥੇ ਨੌਜਵਾਨਾਂ ਨੇ ਵੱਡੀ ਗਿਣਤੀ 'ਚ ਖੂਨਦਾਨ ਕੀਤਾ ਹੈ, ਉੱਥੇ ਲੜਕੀਆਂ ਵੱਲੋਂ ਵੀ ਖੂਨਦਾਨ ਕੀਤਾ ਗਿਆ ਗਾ। ਸੋ ਆਓ ਮਾਰਦੇ ਹਾਂ ਝਾਤ ਅੱਜ ਦੀ ਰਿਪੋਰਟ ਰਾਮਾ ਮੰਡੀ।
ਮੈਂ ਕੌਰ ਸਿੰਘ, ਪ੍ਰਧਾਨ ਨਗਰ ਕੌਂਸਲ ਰਾਮਾ। ਅੱਜ ਸਮਾਧ ਬਾਬਾ ਸਰਵੰਗੀ ਤੇ ਪੰਤਾਲੀਵੀਂ ਬਰਸੀ ਬਾਬਾ ਸਰਵੰਗੀ ਤੇ ਸੰਤ ਬਾਬਾ ਹਜੂਰੀ ਦਾਸ ਦੀ ਮਨਾਈ ਜਾ ਰਹੀ ਹੈ, ਜਿੱਥੇ ਕਿ ਬਹੁਤ ਵੱਡਾ ਆਸੇ-ਪਾਸੇ ਦੀਆਂ ਸੰਗਤਾਂ ਵੱਲੋਂ ਬਹੁਤ ਵੱਡਾ ਇਕੱਠ ਹੈ। ਸੰਗਤਾਂ ਦੇ ਵਿੱਚ ਬੜਾ ਵੱਡਾ ਉਤਸ਼ਾਹ ਪਾਇਆ ਜਾ ਜਾ ਰਿਹਾ ਹੈ। ਜੋ ਮਹਾਂਪੁਰਸ਼ ਸੰਤ ਬਾਬਾ ਸਰਵੰਗੀ ਜੀ ਹੋਏ ਨੇ, ਉਹਨਾਂ ਨੇ ਜਿਉਂਦਿਆਂ ਨੇ ਮਿੱਟੀ ਲਈ ਸੀਗੀ ਤੇ ਨਾਲ ਵਰ ਦਿੱਤਾ ਸੀ ਸੰਗਤਾਂ ਨੂੰ ਕਿ ਜੋ ਕੋਈ ਇੱਥੇ ਸੱਚੇ ਦਿਲੋਂ ਨ- ਸੁੱਖਣਾ ਸੁੱਖੇਗਾ, ਉਹ ਸੁੱਖਣਾ ਪੂਰੀ ਹੋਵੇਗੀ।
ਇਸ ਲਈ ਸਾਰੀਆਂ ਸੰਗਤਾਂ ਜੋ ਕਿ ਦੂਰ ਦਰਾਡੋਂ ਪਿੰਡਾਂ ਦੇ ਵਿੱਚੋਂ, ਖਾਸ ਕਰਕੇ ਰਾਮਾ ਮੰਡੀ, ਰਾਮਾ ਪਿੰਡ, ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਪਹੁੰਚੀਆਂ ਨੇ। ਤੇ ਨਾਲ ਹੀ ਇੱਥੇ ਸਾਡੇ ਵਿਸ਼ਾਲ ਜੀ, ਜੋ ਕਿ ਲੋਕ ਭਲਾਈ ਸੇਵਾ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਬੜਾ ਵੱਡਾ ਉਪਰਾਲਾ ਕੀਤਾ ਗਿਆ, ਖੂਨਦਾਨ ਕੈਂਪ ਲਾਇਆ ਗਿਆ ਤੇ ਸੰਗਤਾਂ ਦੇ ਵਿੱਚ ਉਤਸ਼ਾਹ ਹੈ, ਬਹੁਤ ਵੱਡੀ ਪੱਧਰ ਤੇ ਖੂਨਦਾਨ ਕੀਤਾ ਜਾ ਰਿਹਾ ਹੈ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਬੜੀ ਦੂਰੋਂ ਆ ਕੇ ਬਾਬਾ ਸਰਵੰਗੀ, ਬਾਬਾ ਹਜੂਰ ਦਾਸ ਦੀ ਸਮਾਧ ਤੇ ਨਤਮਸਤਕ ਹੋਏ ਹੈ। ਇੱਕੀ ਅਖੰਡ ਪਾਠਾਂ ਦੇ ਅੱਜ ਭੋਗ ਪਾਏ ਗਏ ਨੇ। ਦੋ ਲੜੀਆਂ ਮੁਤਾਬਕ ਪਹਿਲੀ ਲੜੀ ਦੇ ਵਿੱਚ ਅੱਠ ਅਖੰਡ ਪਾਠਾਂ ਦੇ ਭੋਗ ਪਾਏ ਗਏ ਤੇ ਅੱਜ ਤੇਰਾਂ ਅਖੰਡ ਪਾਠਾਂ ਦੇ ਭੋਗ ਪਾਏ ਗਏ ਨੇ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਅਤੇ ਸੁਖ ਸ਼ਾਂਤੀ ਵਾਸਤੇ ਛੇਵੇਂ ਅਖੰਡ ਪਾਠ ਸਾਹਿਬ ਦੀ ਸੇਵਾ ਦਰਸ਼ਨ ਸਿੰਘ, ਜਲੌਰ ਸਿੰਘ ਸਨੋ ਦਾਨਾ ਸਮੋਨੀਓ ਘਰ ਪਰਿਵਾਰ ਦੀ ਸੁਖ ਸ਼ਾਂਤੀ ਵਾਸਤੇ ਅਤੇ ਆਪਣੇ ਟਰੱਕਾਂ ਦੇ ਕਾਰੋਬਾਰ ਦੇ ਵਾਧੇ ਲਈ ਸਤਾਰਵੇਂ ਅਖੰਡ ਪਾਠ ਸਾਹਿਬ ਦੀ ਸੇਵਾ ਜਸਪ੍ਰੀਤ ਸਿੰਘ।
ਫੇਰ ਹੀ ਫੇਰ ਹੀ ਕਿਤੇ ਸਾਡੇ ਸਰੀਰ ਤੇ ਬੈਠੇ ਨਾ ਢੰਗ ਨਾਲ, ਪ੍ਰੇਮ ਨਾਲ। ਜੇ ਸਾਡੀ ਸਰੀਰ ਦੀ ਸਮਾਧੀ ਵੀ ਮਨ ਮੱਥੇ ਤੇ ਪਿਆਰੇ ਲੇਖ ਲਿਖੇ, ਸਤਸੰਗਤ ਕਰਨ ਦਾ ਸਮਾਂ ਮਿਲਿਆ ਹੈ।
ਸੁੰਨੀ ਪਈ ਹੈ, ਸੁੰਨ ਵਰਤੀ ਪਈ ਹੈ ਇੱਕ ਪਾਸੇ। ਇੱਕ ਪਾਸੇ ਤੇ ਹੈ ਚਹਿਲ ਪਹਿਲ, ਆਨੰਦ।
ਕਿਵੇਂ ਛੱਡਦੇ ਆ? ਭਾਈ ਪੁਰਾਣੇ ਨੇ ਪਹਿਲਾਂ ਲੰਘਣ ਦਿੱਤਾ, ਫੇਰ ਸੋਚਿਆ ਵੀ ਬਣਾ ਦੁੱਖਾਂ ਵਿੱਚ ਕੋਈ ਨਾ ਤੇਰੇ ਸੁੱਖਾਂ ਦੇ ਸੰਗੀਲੇ ਸਾਰੇ, ਹੋ ਕੋਈ ਨਾ ਤੇਰੇ ਸੁੱਖਾਂ ਦੇ ਸੰਗੀਲੇ ਸਾਰੇ।
ਬਾਬਾ ਜੀ, ਸਾਡੇ ਜਥੇ ਵੱਲੋਂ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ। ਆਓ ਸਾਡੇ ਵੱਲੋਂ ਵਿਚਾਰਾਂ ਕਰਦੇ ਆ, ਬਾਣੀ ਪੜ੍ਹਦੇ ਆ, ਹੋਈਆਂ ਭੁੱਲਾਂ ਗਲਤੀਆਂ ਸਾਡੀ ਝੋਲੀ ਪਾਇਓ। ਚੰਗੀਆਂ ਗੱਲਾਂ ਗੁਰੂ ਦੀਆਂ ਜਾਣ ਕੇ ਗ੍ਰਹਿਣ ਕਰਦੇ ਰਹੋ, ਨਾਮ ਜਪਦੇ ਰਹੋ, ਬੰਦਗੀ ਕਰਦੇ ਰਹੋ, ਚੰਗੇ ਕਰਮ।